ਤੌਬਾ ਤੌਬਾ ਇੰਨੀ ਦਰਦਨਾਕ ਮੌਤ ਰੱਬ ਕਿਸੇ ਨੂੰ ਨਾ ਦੇਵੇ ਬੇहद ਬੇਰਹਿਮੀ ਦੇ ਨਾਲ ਇੱਕ 25 ਸਾਲਾ ਨੌਜਵਾਨ ਕੁੜੀ ਦਾ ਕਤਲ ਕਰ ਦਿੱਤਾ ਗਿਆ ਔਰ ਉਸ ਦੀ ਲਾਸ਼ ਟਰੇਨ ਦੇ ਬਾਥਰੂਮ ਦੇ ਵਿੱਚ ਰੱਖ ਦਿੱਤੀ ਗਈ ਦੱਸਦੀ ਹੈ ਕਿ ਫਾਜ਼ਿਲਕਾ ਤੋਂ ਦਿੱਲੀ ਜਾਣ ਵਾਲੀ ਟਰੇਨ ਨੰਬਰ 14508 ਦੇ ਵਿੱਚ 25 ਸਾਲਾਂ ਨੌਜਵਾਨ ਕੁੜੀ ਦੀ লাশ ਬਾਥਰੂਮ ਦੇ ਵਿੱਚੋਂ ਖੂਨ ਦੇ ਨਾਲ ਲਤਪਤ ਮਿਲੀ ਹੈ ਜਦੋਂ ਟਰੇਨ ਦੇ ਵਿੱਚ ਸਵਾਰ ਯਾਤਰੀ ਵੱਲੋਂ ਬਾਥਰੂਮ ਦਾ ਦਰਵਾਜ਼ਾ ਖੋਲਿਆ ਜਾਂਦਾ ਹੈ ਤਾਂ ਚੀਕਾ ਛੱਡਦੇ ਹਨ ਕਿਉਂਕਿ ਸਾਹਮਣੇ ਕੁੜੀ ਦੀ লাশ ਪਈ ਸੀ ਜੋ ਕਿ ਖੂਨ ਦੇ ਨਾਲ ਲਤਪਤ ਸੀ ਉਸਦੇ ਸਿਰ ਦੇ ਉੱਤੇ ਔਰ ਗਲੇ ਦੇ ਉੱਤੇ ਜ਼ਖਮ ਸੀ ਜਿਸ ਤੋਂ ਪਤਾ ਲੱਗਦਾ ਕਿ ਉਸ ਦੇ ਉੱਤੇ ਹਮਲਾ ਕੀਤਾ ਗਿਆ ਔਰ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ ਔਰ ਖੂਨ ਦੇ ਨਾਲ ਲਤਪਟ ਲਾਸ਼ ਬਾਥਰੂਮ ਦੇ ਵਿੱਚ ਰੱਖ ਦਿੱਤੀ ਗਈ ਤਾਂ ਕਿਵੇਂ ਪੂਰਾ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ ਇਸ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੱਸਦੀ ਹੈ ਕਿ ਟ੍ਰੇਨ ਨਾਬਾ ਰੇਲਵੇ ਸਟੇਸ਼ਨ ਤੇ ਜਦੋਂ ਪਹੁੰਚਦੀ ਹੈ ਤਾਂ ਉਸ ਸਮੇਂ ਇਸ ਲਾਸ਼ ਦਾ ਜਦੋਂ ਪਤਾ ਲੱਗਦਾ ਹੈ ਤਾਂ ਨਾਬਾ ਰੇਲਵੇ ਸਟੇਸ਼ਨ ਤੇ ਟ੍ਰੇਨ ਨੂੰ ਰੋਕਿਆ ਜਾਂਦਾ ਹੈ ਲਾਸ਼ ਨੂੰ ਉੱਥੇ ਉਤਾਰਿਆ ਜਾਂਦਾ ਹੈ ਤੇ ਇਸ ਦੀ شناخت ਸ਼ੁਰੂ ਕਰ ਦਿੱਤੀ ਗਈ ਹੈ ਦੱਸਦੀ ਹੈ ਕਿ ਕੁੜੀ ਦੇ ਬਾਂਦ ਉਤੇ ਮਹਾਜਨ ਲਿਖਿਆ ਹੋਇਆ ਹੈ ਜਦੋਂ ਕਿ ਦੂਸਰੀ ਬਾਂਦ ਉਤੇ ਐਮ ਆਰ ਲਿਖਿਆ ਹੋਇਆ ਤਾਂ ਜੇਕਰ ਇਸ ਤਰੀਕੇ ਦੀ ਕਿਸੇ ਕੁੜੀ ਦੀ ਤੁਹਾਨੂੰ ਪਛਾਣ ਹੈ ਤਾਂ ਪੁਲਿਸ ਨੂੰ ਜਾਣਕਾਰੀ ਜਰੂਰ ਸਾਂਝੀ ਕਰਨਾ ਕਿਉਂਕਿ ਫਿਲਹਾਲ ਪੁਲਿਸ ਦੇ ਵੱਲੋਂ شناخت ਕੀਤੀ ਜਾ ਰਹੀ ਹੈ ਕਿ ਲੜਕੀ ਕੌਣ ਹੈ ਇਸ ਦਾ ਕਤਲ ਕਿਉਂ ਤੇ ਕਿਵੇਂ ਕੀਤਾ ਗਿਆ ਔਰ ਕਿਸ ਦੇ ਵੱਲੋਂ ਕੀਤਾ ਗਿਆ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤਾਂ ਲੜਕੀ ਟ੍ਰੇਨ ਦੇ ਵਿੱਚ ਕਿੱਥੋਂ ਸਵਾਰ ਹੋਈ ਸੀ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਸ ਦੇ ਨਾਲ ਕੋਈ ਹੋਰ ਵਿਅਕਤੀ ਸੀ ਜਾਂ ਨਹੀਂ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਨੋ ਸਟੇਸ਼ਨਾਂ ਦੇ ਉੱਤੇ ਰੁਕਦੀ ਹੋਈ ਆਈ ਹੈ ਟ੍ਰੇਨ ਔਰ ਉੱਥੇ ਤੱਕ ਆਨ ਦੌਰਾਨ ਕਿਸੇ ਨੂੰ ਪਤਾ ਨਹੀਂ ਲੱਗਾ ਕਿ ਬਾਥਰੂਮ ਦੇ ਵਿੱਚ ਲਾਸ਼ੇ ਅਕਸਰ ਜਦੋਂ ਟ੍ਰੇਨ ਦੇ ਵਿੱਚ ਲੋਕ ਸਫ਼ਰ ਕਰਦੇ ਨੇ ਤਾਂ ਜਦੋਂ ਕਿਸੇ ਵੀ ਸਟੇਸ਼ਨ ਤੇ ਟ੍ਰੇਨ ਰੁਕਦੀ ਹੈ ਤਾਂ ਉੱਥੇ ਲੋਕ ਟ੍ਰੇਨ ਦੇ ਵਿੱਚ ਚੜਦੇ ਵੀ ਨੇ ਕਈ ਉਤਰਦੇ ਵੀ ਨੇ ਪਰ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਈ ਕਿ ਟ੍ਰੇਨ ਦੇ ਬਾਥਰੂਮ ਦੇ ਵਿੱਚ ਲਾਸ਼ ਪਈ ਹੈ ਤਾਂ ਫਿਲਹਾਲ ਲੜਕੀ ਇੱਥੇ ਤੱਕ ਕਿਵੇਂ ਪਹੁੰਚੀ ਕੀ ਟਰੇਨ ਦੇ ਵਿੱਚ ਉਸ ਦਾ ਕਤਲ ਕੀਤਾ ਗਿਆ ਜੇਕਰ ਟਰੇਨ ਦੇ ਵਿੱਚ ਕਤਲ ਕੀਤਾ ਗਿਆ ਤਾਂ ਫਿਰ ਰੌਲੇ ਰੱਪੇ ਦੀਆਂ ਆਵਾਜ਼ਾਂ ਕਿਉਂ ਸੁਣਾਈ ਨਹੀਂ ਦਿੱਤੀਆਂ ਔਰ ਜੇਕਰ ਇਹ ਕਤਲ ਟਰੇਨ ਦੇ ਵਿੱਚ ਨਹੀਂ ਕੀਤਾ ਗਿਆ ਤਾਂ ਆਖਿਰ ਇਹ ਲਾਸ਼ ਇੱਥੇ ਕਿੱਥੋਂ ਆਈ ਤਾਂ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਫਿਲਹਾਲ ਪੁਲਿਸ ਦੇ ਵੱਲੋਂ ਹਾਰੇ ਐਂਗਲ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਔਰ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੜਕੀ ਟਰੇਨ ਦੇ ਬਾਥਰੂਮ ਤੱਕ ਕਿਵੇਂ ਪਹੁੰਚੀ ਉਸ ਦੀ ਲਾਸ਼ ਇੱਥੇ ਤੱਕ ਕਿਵੇਂ ਪਹੁੰਚੀ ਕੀ ਉਸ ਨੂੰ ਮਾਰ ਕੇ ਟਰੇਨ ਦੇ ਵਿੱਚ ਲਿਆਂਦਾ ਗਿਆ ਜਾਂ ਫਿਰ ਪਹਿਲਾਂ ਜਿੰਦਾ ਸੀ ਲੜਕੀ ਜੋ ਟਰੇਨ ਦੇ ਵਿੱਚ ਚੜ੍ਹਦੀ ਹੈ ਤਾਂ ਟਰੇਨ ਦੇ ਵਿੱਚ ਉਸ ਦਾ ਕਤਲ ਕੀਤਾ ਗਿਆ ਤਾਂ ਹਰ ਤਰੀਕੇ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਪਰ ਸਵਾਲ ਵੱਡੇ ਖੜੇ ਖੜੇ ਕਰ ਦਿੱਤੇ ਗਏ ਨੇ ਇਸ ਘਟਨਾ ਨੇ ਕਿਉਂਕਿ ਟਰੇਨ ਦੇ ਵਿੱਚ ਇੱਕ ਕਤਲ ਹੋਇਆ ਹੈ ਔਰ ਇੱਕ ਲੜਕੀ ਦੀ ਲਾਸ਼ ਖੂਨ ਦੇ ਨਾਲ ਲਤਪਤ ਟਰੇਨ ਦੇ ਬਾਥਰੂਮ ਦੇ ਵਿੱਚੋਂ ਮਿਲੀ ਹੈ ਫਿਲਹਾਲ ਇਸ ਮੌਕੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਕੁਝ ਕਹਾੜੇ ਪੁਲਿਸ ਦਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਵਾਜ ਸਵੇਰੇ ਸਾਨੂੰ ਫੋਨ ਨੰਬਰ 14508 ਆ ਤੁਹਾਡੀ ਪਜ਼ਲ ਕਤੋਂ ਦਿੱਲੀ ਜਾਂਦੀ ਹੈ ਇੰਟਰਕੀ ਟੈਕਸ ਹੈ ਇਹਦੇ ਵੀ ਕੋਚ ਨੰਬਰ D3 ਤੋਂ D3 ਤੋਂ ਤੁਹਾਨੂੰ ਇੱਕ ਅਨਨੋਮ 24 ਸਾਲ ਦੀ ਲੜਕੀ ਹੈ ਤੋਂ ਫੀਟ ਰੈਡ ਬੋਡੀ ਮੇਰੀ ਬਾਥਰੂਮ ਚੋ ਤੇ ਜਿੱਦੇ ਸਿਰ ਤੇ ਮੱਥੇ ਤੇ ਛੱਡਨ ਤੋਂ ਬਾਅਦ ਦਾ ਨਿਸ਼ਾਨ ਹੈ ਤੇ ਥੋੜਾ ਜਿਆਦਾ ਜਿਵੇਂ ਗਲਾ ਵੀ ਸਿਰਫ ਸਟਰੈਂਗਲ ਕੀਤਾ ਹੋਇਆ ਜਾਵੇ ਬੋਡੀ ਦੀ ਕੰਡੀਸ਼ਨ ਤੋਂ ਕੀ ਲੱਗਦਾ ਹੈ ਮਤਲਬ ਕਿ ਕਿਸੇ ਨੇ ਮਤਲਬ ਪ੍ਰੀਲੀਮਿਟਿ ਦੇਖਣ ਨੂੰ ਤਾਂ ਲੱਗਦਾ ਕਿ ਕਿਸੇ ਨੇ ਉਸ ਦੇ ਇਥੇ ਹਮਲਾ ਕਰਤੀ ਇਸ ਨੂੰ ਸੰਭੇ। ਸੋ ਅਸੀਂ ਹੁਣ ਇਥੇ ਨਾਬੇ ਰੇਲਵੇ ਸਟੇਸ਼ਨ ਤੇ ਤੁਹਾਨੂੰ ਪਿੱਛੇ ਕੰਟਰੋਲ ਤੋਂ ਪਤਾ ਚੱਲਿਆ ਨਾਬੇ ਅਸੀਂ ਇਸ ਨੂੰ ਬੋਡੀ ਨੂੰ ਉਤਾਰ ਲਿਆ ਹੈਗਾ ਤੇ ਹੁਣ ਅਸੀਂ ਬਾਕੀ ਹੁਣ ਸੀਸੀਟੀਵੀ ਕੈਮਰੇ ਕਿਉਂਕਿ 11-12 ਸਟੇਸ਼ਨ ਆਉਂਦੇ ਨੇ ਪਿੱਛੇ ਫਾਜ਼ਿਲ ਤੋਂ 2 ਵਜੇ ਫੇਰੇ ਗੱਡੀ ਚੱਲਦੀ ਆ ਇਹ। ਮਤਲਬ ਵਿੱਚੋਂ ਮੁਕਤਸਰ ਬਠਿੰਡਾ ਵਗੈਰਾ ਹੁਣ ਵੀ ਹੋਈ ਇੱਥੇ ਪਹੁੰਚਦੀ ਹੈ। ਤੇ ਇਸ ਤੇ 11 ਸਟੇਸ਼ਨ ਆਉਂਦੇ ਨੇ ਇਨ ਬਿਟਵੀਨ ਇੱਥੇ ਤੱਕ 12 12 ਸਟੇਸ਼ਨ ਆਉਂਦੇ ਨੇ ਅਸੀਂ ਫਿਰ ਉਹ ਦੇਖ ਰਹੇ ਹੋ ਕਿ ਇਹ ਮਜੂਦ ਇਹ ਦਿੱਲੀ ਜੰਕੀ ਹੈ ਕੋਈ ਵੀ ਉਹਨਾਂ ਕਦੀ ਇਹ ਜਿਸ ਤਰ੍ਹਾਂ ਦੀ ਹਰ ਬਾਸੋਂ ਦੇ ਵਿੱਚ ਕੋਈ ਸੀ ਤੇ ਆਲਰੇਡੀ ਮਤਲਬ ਡੈਡ ਸੀਗੀ ਹਨ ਤਾਂ ਡੈਡ ਸੀਗੀ ਕਿਸੇ ਵੀ ਮੁਸਾਫਰ ਨੇ ਦੇਖੀ ਉਸਨੇ ਕੰਟਰੋਲ ਨੂੰ ਤੇ ਫੋਨ ਕੀਤਾ ਉਹ ਫਿਰ ਅਸੀਂ ਨਾਲ ਨਾਲ ਇੱਥੇ ਸਾਨੂੰ ਇੱਥੇ ਦਬੇ ਤਾਂ ਸੀ ਅਸੀਂ ਬੜੀ ਨਿਕਲ ਕੋਈ ਗਾਰੰਟੀ ਵੀ ਲਾ ਨਹੀਂ ਪਤਾ ਨਹੀਂ ਇਹਦੇ ਸੱਚੀ ਬਾਹ ਤੇ ਮਹਾਜਨ ਇੰਗਲਿਸ਼ ਵਿੱਚ ਮਹਾਜਨ ਲਿਖਿਆ ਹੋਇਆ ਤੇ ਐਮ ਆਰ ਖੁਰਿਆ ਪਿਆ ਹੋਇਆ ਬਾਕੀ ਅਸੀਂ ਫੋਟੋ ਜੀ ਸਰਕੂਲੇਟ ਕਰਦੇ ਆ ਸਾਰੇ ਪਾਸੇ ਤੇ ਤੂ ਦੇਖ ਕੇ ਪਛਾਨ ਕਰਾ ਕੇ ਫਿਰ ਬਾਕੀ ਕੋਈ ਸੀਸੀਟੀਵੀ ਦੇਖਦਾ ਕੋਈ ਨਾਲ ਸੀ ਉਹਦੇ ਜਿੱਕੇ ਵਿੱਚ ਪੱਕੀ ਹੋਣੀ ਫਰਦਰ ਫਰਦਰ ਅਸੀਂ ਹੁਣ ਕੋਈ ਕਿਦਾਂ ਸੀਸੀਟੀਵੀ ਪਿੱਛੇ ਦੇਖਦੇ ਆ ਕਿ ਕੋਈ ਨਾਲ ਸੀ ਬੰਦਾ ਇਹ ਇੱਕ ਕੱਪੜੇ ਹੈਗੇ ਨੇ ਥੋੜੇ ਜਿਹਾ ਥੋੜੇ ਜਿਹਾ ਕੱਪੜੇ ਦੇ ਬੈਗ ਹੈਗੇ ਛੋਟਾ ਜਿਹਾ ਉਹਦੇ ਨਾਲ ਕੋਈ ਹੋਰ ਨਹੀਂ ਸੌਰੀ ਬੰਦਾ ਖੁੱਲਿਆ ਤੇ ਫਰਦਰ ਇਹ ਹੁਣ ਸੀਸੀਟੀਵੀ ਤੋਂ ਵਿੱਚ ਦੇਖਦੇ ਆ ਜਿਹਦੀ ਪਛਾਣ ਕਰਾਣੇ ਆ ਕਿਥੋਂ ਪਿੱਛੋਂ ਕਿਸੇ ਨਾਲ ਕਿਸੇ ਬੰਦੇ ਨਾਲ ਚੜੀ ਸੀਗੀ ਜਾਂ ਕਿਵੇਂ ਕੱਢੀ ਚੜੀ ਹੈ ਕਿਥੋਂ ਸਟੇਸ਼ਨ ਤੋਂ ਦੇਖ ਰਹੇ ਆ ਕਿਉਂਕਿ ਅਜੇ ਹੋਵੇ ਸਵੇਰ ਦੀ ਗੱਲ ਹੈ ਤੇ ਬਾਕੀ ਅਸਲ ਫੋਰੈਂਸਿਕ ਟੀਮ ਵਗੈਰਾ ਆ ਰਹੀ ਹੈ ਸਾਰਾ ਪਰ ਕੋਈ ਟਿਕਟ ਨਹੀਂ ਲਿਆ ਜੀ ਨਹੀਂ ਕੋਈ ਟਿਕਟ ਠੀਕ ਹੈ ਠੀਕ ਨਹੀਂ ਨੇ ਠੀਕ ਕੋਈ ਸੇਵਾ ਚੋ ਲੇਟ ਕੋਸਟ ਮੇਂ ਚਲਾ ਸੀ ਨਹੀਂ ਕੁਛ ਤੁਹਾਨੂੰ ਕੁਝ ਨਹੀਂ ਰਹਿ ਗਿਆ